ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲੋ ਜੀ, ਅੱਜ ਆਪਾਂ ਲੱਗੇ ਹਾਂ ਬਣਾਉਣ ਸਬਜ਼ੀ ਭਰਵੇਂ ਬੈਂਗਣ। ਘਰ ਦੀ ਸਬਜ਼ੀ ਦੇ ਨਾਲ ਦੀ ਰੀਸ ਨਹੀਂ। ਬੇਸ਼ੱਕ ਆਪਾਂ ਮੁੱਲ ਲੈ ਕੇ ਆਉਂਦੇ, ਵਿੱਚੋਂ ਕਾਣੇ ਬਹੁਤ ਨਿਕਲ ਜਾਂਦੇ ਆ ਬੈਂਗਣ, ਤੇ ਮੇਰੇ ਫੇਵਰੇਟ ਆ ਜੀ। ਤੇ ਆਪਣੇ ਘਰ ਦੇ ਜਿੰਨੇ ਕੁ ਉਤਰੇ ਉਹਨਾਂ ਨੂੰ ਆਪਾਂ ਭਰ ਕੇ ਬਣਾ ਲਾਂਗੇ। ਲੈ ਕੇ ਆਏ ਸੀ ਅਰਜਨ ਤੋਂ ਜੌਹਲ ਸਾਹਿਬ ਖੂਹ ਤੋਂ, ਤੇ ਅੱਜ ਆਪਾਂ ਉਹਨਾਂ ਦੀ ਸਬਜ਼ੀ ਬਣਾਉਣੀ ਤੇ ਤੁਹਾਡੇ ਨਾਲ ਕਰਦੇ ਸ਼ੇਅਰ। ਆਪਾਂ ਪਿਆਜ਼ ਵਗੈਰਾ ਗ੍ਰਾਈਂਡ ਕਰਕੇ ਰੱਖ ਲਏ ਆ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇੱਧਰ ਪਿਆਜ਼ ਆਪਾਂ ਗ੍ਰਾਈਂਡ ਕਰ ਲਏ ਆ ਤੇ ਉੱਪਰ ਮਿਰਚਾਂ ਵੀ ਹਰੀਆਂ ਗ੍ਰਾਈਂਡ ਕਰ ਲਈਆਂ, ਥੋੜ੍ਹੀਆਂ ਜਿਹੀਆਂ ਆਪਾਂ ਲਾਲ ਪਾਵਾਂਗੇ। ਇੱਧਰ ਬੈਂਗਣਾਂ ਨੂੰ ਚੀਰੇ ਦੇ ਕੇ, ਕੱਟ ਦੇ ਕੇ ਰੱਖ ਲਏ ਆ। ਇਹ ਥੋੜ੍ਹੀ ਥੋੜ੍ਹੀ ਉੱਪਰੋਂ ਛਿੱਲ ਜਿਹੀ ਖਰਾਬ ਸੀ, ਉਹ ਆਪਾਂ ਉਤਾਰ ਦਿੱਤੀ ਆ। ਤੇ ਹੁਣ ਆਪਾਂ ਇਹਦੇ ਵਿੱਚ ਮਿਰਚ, ਹਲਦੀ, ਲੂਣ ਤੇ ਜੀਰਾ ਵਗੈਰਾ ਕਰਾਂਗੇ ਵਿੱਚ ਮਿਕਸ, ਤੇ ਫਿਰ ਮਿਕਸ ਕਰਕੇ ਫਿਰ ਇਹਨਾਂ ਨੂੰ ਬੈਂਗਣਾਂ ਦੇ ਵਿੱਚ ਆਪਾਂ ਭਰਦੇ ਹਾਂ। ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਜੀ। ਲਓ ਜੀ, ਹੁਣ ਆਪਾਂ ਲਿਆਈਏ ਲੂਣਦਾਨੀ, ਉਹਦੇ ਵਿੱਚ ਆਪਾਂ ਉਹਦੇ ਵਿੱਚੋਂ ਮਸਾਲੇ ਲੈ ਕੇ ਤੇ ਫਿਰ ਮਿਕਸ ਕਰੀਏ ਇਹਦੇ ਵਿੱਚ, ਪਿਆਜ਼ਾਂ ਵਿੱਚ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਜੀਰਾ ਤੇ ਇੰਨੀ ਕੁ ਪਾਵਾਂਗੇ ਆਪਾਂ ਲਾਲ ਮਿਰਚ, ਕੁਛ ਹਰੀ ਪਾਈ ਆ, ਬਾਹਲੀ ਨਹੀਂ ਪਾਉਂਦੇ, ਜ਼ਿਆਦਾ ਕਰਾਰੇ ਜਿਹੇ ਹੋ ਜਾਣੇ। ਇੰਨੀ ਕੁ ਪਾਵਾਂਗੇ ਜੀ ਆਪਾਂ ਹਲਦੀ, ਥੋੜ੍ਹੀ ਜਿਹੀ ਹੋਰ ਪਾਵਾਂਗੇ। ਇਹ ਪਾਉਂਦੇ ਜੀ ਆਪਾਂ ਲੂਣ। ਤੇ ਹੁਣ ਇਹਨਾਂ ਨੂੰ ਕਰ ਦਾਂਗੇ ਆਪਾਂ ਮਿਕਸ।
ਆਪਾਂ ਜਦ ਤੱਕ ਬੈਂਗਣਾਂ ਵਿੱਚ ਮਸਾਲਾ ਭਰਨਾ ਆ, ਉਦੋਂ ਤੱਕ ਆਪਾਂ ਗੈਸ ਤੇ ਪਤੀਲਾ ਰੱਖ ਲਾਂਗੇ। ਅੱਜ ਅੱਗੇ ਹਮੇਸ਼ਾ ਕੜਾਹੀ ਵਿੱਚ ਬਣਾਈਦੇ ਆ ਤੇ ਅੱਜ ਆਪਾਂ ਬਣਾਵਾਂਗੇ ਜੀ ਪਤੀਲੇ ਵਿੱਚ, ਕਿਉਂਕਿ ਭਾਫ ਜਿਹੀ ਬੰਦ ਹੋ ਜੂ ਤੇ ਛੇਤੀ ਬਣ ਜਾਣਗੇ। ਆਪਾਂ ਜਾਣਾ ਫਿਰ ਧਾਰ ਕੱਢਣ, ਉਸ ਤੋਂ ਪਹਿਲਾਂ ਪਹਿਲਾਂ ਇਹ ਤਿਆਰ ਕਰ ਲਈ। ਥੋੜ੍ਹੀ ਜਿਹੀ ਹਲਦੀ ਘੱਟ ਲੱਗਦੀ ਸੀਗੀ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਹੋਰ ਪਾ ਲਈ ਆ। ਵੈਸੇ ਤਾਂ ਭਾਵੇਂ ਮੈਂ ਹੱਥ ਨਾਲ ਵੀ ਇੱਦਾਂ ਰਲਾ ਦਿੰਦੀ, ਪਰ ਇਹ ਆ ਵੀ ਹੱਥ 'ਤੇ ਮਿਰਚਾਂ ਬਹੁਤ ਲੜਦੀਆਂ ਫਿਰ ਬਾਅਦ ਵਿੱਚ। ਲਓ ਜੀ, ਆਪਾਂ ਪਤੀਲਾ ਰੱਖ ਦਿੱਤਾ। ਇਹਦੇ ਵਿੱਚ ਇਹ ਥੋੜ੍ਹਾ ਸੁੱਕ ਜੂਗਾ, ਫਿਰ ਤੇਲ ਪਾਵਾਂਗੇ। ਇੱਧਰ ਦੁੱਧ ਉੱਬਲ ਗਿਆ ਸੀ ਮੇਰੇ ਕੋਲ, ਤਾਂ ਆਪਾਂ ਇਹ ਚੁੱਲ੍ਹੇ ਦਾ ਸਟੈਂਡ ਜਿਹਾ ਚੱਕਿਆ ਸੀਗਾ ਤੇ ਹੁਣ ਆਪਾਂ ਵੱਡੇ ਗੈਸ ਤੇ ਕਰ ਦਾਂਗੇ ਪਤੀਲੇ ਨੂੰ। ਹਜੇ ਪਾਣੀ ਹੈ ਇਹਦੇ ਵਿੱਚ। ਜਦੋਂ ਸੁੱਕ ਜਾਊਗਾ ਤੇ ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਤੇਲ।
ਇਹ ਜੀ ਵੱਡਾ ਸੀ ਬੈਂਗਣ, ਇਹਦੇ ਵਿੱਚ ਆਪਾਂ ਜ਼ਿਆਦਾ ਮਸਾਲਾ ਭਰਾਂਗੇ। ਇਹਨੂੰ ਕੱਟ ਵੀ ਚਾਰ ਲਾਏ ਆ। ਲਓ ਜੀ, ਤੇਲ ਆਪਣਾ ਕੜ੍ਹ ਗਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਵਿੱਚ ਰੱਖ ਦਾਂਗੇ ਬੈਂਗਣਾਂ ਨੂੰ। ਇਹ ਥੋੜ੍ਹਾ ਜਿਹਾ ਪਾਣੀ ਇਹਦਾ ਛਣ ਛਣ ਕਰੂਗਾ, ਕਿਉਂਕਿ ਮਸਾਲੇ ਨੇ ਵੀ ਪਾਣੀ ਛੱਡਿਆ ਨਮਕ ਪਾਉਣ ਦੇ ਨਾਲ। ਇਹ ਹੈਗੇ ਆ ਜੀ ਚਿੱਟੇ ਬੈਂਗਣ। ਇਹ ਜਦੋਂ ਆਪਾਂ ਢੱਕਣ ਬੰਦ ਕਰ ਦਾਂਗੇ ਤਾਂ ਭਾਫ ਦੇ ਨਾਲ ਹੀ ਬਹੁਤ ਸੋਹਣੇ ਹੋ ਜਾਣੇ ਆ। ਇਹ ਮਸਾਲਾ ਬਚਿਆ ਆ, ਇਹ ਆਪਾਂ ਪਾਵਾਂਗੇ ਵਿੱਚ ਹੁਣ। ਇਹ ਆਪਾਂ ਥੋੜ੍ਹਾ ਜਿਹਾ ਵੱਧ ਹੀ ਮਸਾਲਾ ਆਪ ਹੀ ਜ਼ਿਆਦਾ ਕੀਤਾ ਸੀ ਗ੍ਰਾਈਂਡ ਪਿਆਜ਼, ਕਿਉਂਕਿ ਬਾਅਦ 'ਚ ਫਿਰ ਜਦੋਂ ਬੈਂਗਣ ਵਿੱਚ ਘੁਲ ਜਿਹੇ ਜਾਂਦੇ ਆ, ਫਿਰ ਮਸਾਲਾ ਵਿੱਚ ਹੋਵੇ ਫੇਰ ਹੀ ਸਵਾਦ ਲੱਗਦੇ ਆ, ਨਹੀਂ ਤਾਂ ਫੋਕੇ ਫੋਕੇ ਜਿਹੇ ਲੱਗ ਜਾਂਦੇ ਆ। ਗੈਸ ਆਪਾਂ ਸਿਮ 'ਤੇ ਰਹਿਣ ਦਾਂਗੇ ਤੇ ਹੁਣ ਧਾਰਾਂ ਕੱਢਣ ਜਾਣਾ ਆ ਤੇ ਆਉਂਦਿਆਂ ਤੱਕ ਜਦ ਤੱਕ ਥੋੜ੍ਹੇ ਬਹੁਤੇ ਹੋ ਜਾਣਗੇ, ਫਿਰ ਆ ਕੇ ਅਲੱਦਾ ਜਿਹਾ ਦੇਵਾਂਗੇ ਇਹਨਾਂ ਨੂੰ। ਨਾਲ ਲੱਗਦੀ ਆਪਾਂ ਸੈਲਫ ਕਰ ਦਾਂਗੇ ਸਾਫ਼।
ਤੇ ਨਾਲੇ ਤੁਹਾਨੂੰ ਦਿਖਾਲਦੇ ਆ ਜੀ ਅੱਜ ਆਪਾਂ ਜਿਹੜੇ ਮੈਨੂੰ ਸੂਟ ਦੇ ਕੇ ਗਏ ਆ ਬਾਹਰੋਂ ਭੈਣ ਭਰਾ ਆਏ ਸੀਗੇ ਮੇਰੇ, ਤੇ ਮੈਂ ਉਹ ਵੀ ਤੁਹਾਡੇ ਨਾਲ ਆਪਾਂ ਸਮਾਨ ਜਿਹੜਾ ਜਿਹੜਾ ਲੈ ਕੇ ਸ਼ੇਅਰ ਕਰਾਂਗੇ ਅੱਜ। ਪਹਿਲਾਂ ਆਪਾਂ ਬਾਹਰੋਂ ਕੱਪੜੇ ਲਾਹ ਲਈਏ, ਧੋਤੇ ਸੀ, ਕਾਫੀ ਹੋ ਗਏ ਸੀ ਜਮ੍ਹਾਂ। ਲਓ ਜੀ, ਇੱਧਰੋਂ ਲਾਹ ਲਿਆ ਤੇ ਇਹ ਆਪਣੀ ਚਾਦਰ, ਬੈੱਡ ਸ਼ੀਟ ਤੇ ਤੌਲੀਏ ਰਹਿ ਗਏ, ਇਹ ਲਾਵਾਂਗੇ ਹੁਣ। ਲਓ ਜੀ, ਕੱਪੜੇ ਆਪਾਂ ਇੱਥੇ ਰੱਖ ਦਿੱਤੇ ਲਿਆ ਕੇ, ਤੇ ਫ੍ਰੀ ਟਾਈਮ ਹੁਣ ਜਦੋਂ ਰੋਟੀ ਸਬਜ਼ੀ ਬਣਾ ਹਟੇ, ਧਾਰਾਂ ਕੱਢ ਹਟੇ, ਤੇ ਉਸ ਤੋਂ ਬਾਅਦ 'ਚ ਫਿਰ ਲਾਵਾਂਗੇ ਇਹਨਾਂ ਦੀਆਂ ਤਹਿਆਂ। ਲਓ ਜੀ, ਜਿਹੜੇ ਪਹਿਲਾਂ ਆਏ ਸੀਗੇ ਬਲੈਤੀਏ, ਮੇਰੀ ਭੂਆ ਜੀ ਦੇ ਨੂੰਹ ਪੁੱਤ ਤੇ ਪੋਤਾ ਪੋਤ ਨੂੰ, ਜਿਹੜੇ ਉਹ ਕੱਪੜੇ ਲੈ ਕੇ ਆਏ, ਉਹ ਸਮਾਨ ਲੈ ਕੇ ਆਏ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਮੈਂ ਤਾਂ ਖੋਲ੍ਹ ਖੋਲ੍ਹ ਸੂਟ ਦੇਖਦੀ ਨੇ, ਲਿਫਾਫੇ ਵੀ ਖਰਾਬ ਕਰ ਲਏ। ਲਓ ਜੀ, ਉਹ ਇੱਕ ਭੂਆ ਦਾ ਪੋਤਾ ਤੇ ਪੋਤਨਾ ਉਹ ਪਹਿਲੀ ਵਾਰੀ ਆਏ ਸੀ, ਉਹ ਵਿਹਾਰ ਕਰਕੇ ਆਏ ਆ। ਉਹ ਲੈ ਕੇ ਆਏ ਮੇਰੇ ਲਈ ਇੱਕ ਆਹ ਸੂਟ। ਤੇ ਇੱਕ ਆਹ ਸੂਟ ਆ, ਇਹਦੀ ਚੁੰਨੀ ਜਿਹੜੀ ਆ ਉਹ ਲੈਸ ਲਾਉਣੀ ਦਿੱਤੀ ਆਪਾਂ। ਇਹ ਸਿਲਕ ਜਿਹੀ ਵਾਂਗੂ ਕੱਪੜਾ ਆ, ਹੈ ਤਾਂ ਬਹੁਤ ਹਲਕਾ ਲੱਗਦਾ ਦੇਖਣ ਨੂੰ ਤਾਂ, ਪਰ ਹੈ ਸੂਟ ਬਹੁਤ ਵਧੀਆ ਆ। 2-2 ਹਜ਼ਾਰ ਦੇ ਮੈਨੂੰ ਉੱਪਰ ਹੀ ਬਣੇ ਆ। ਤੇ ਇਹ ਜੌਹਲ ਸਾਹਿਬ ਦਾ ਕੁੜਤਾ ਪਜਾਮਾ ਆ, ਇਹ ਉਹ ਲੈ ਕੇ ਆਏ ਸੀਗੇ। ਤੇ ਉਹ ਮੇਰੇ ਲਈ ਜਿਹੜਾ ਸਮਾਨ ਰਸੋਈ ਦਾ ਲੈ ਕੇ ਆਏ ਉਹ ਆਹ ਪੰਜ, ਫਿਰ ਜੌਹਲ ਸਾਹਿਬ ਦੀਆਂ ਸੌਕਸਾਂ, ਫਿਰ ਇੱਕ ਪੱਖੀ ਲੈ ਕੇ ਆਏ।
ਇਹ ਤਾਂ ਮੈਂ ਫੋਨ 'ਚ ਦੇਖਿਆ ਪੱਖੀ।
ਇੱਕ ਮਿੰਟ ਜਿਹਾ। ਆਹ ਪੱਖੀ, ਇਹ ਟੌਪਸ ਮੇਰੇ ਲਈ ਇੱਕ ਆਹ ਪਰਸ ਸੀ ਤੇ ਇੱਕ ਆਹ ਸੀ, ਦੋ, ਕਿਉਂਕਿ ਮੈਂ ਜ਼ਿਆਦਾ ਇਹ ਪਰਸ ਯੂਜ਼ ਕਰਦੀ ਹਾਂ। ਤੇ ਜੌਹਲ ਸਾਹਿਬ ਹੁਣਾਂ ਦਾ ਪਰਸ ਦੇਖੋ ਤਾਂ ਸੋਹਣਾ ਹੈ। ਦੱਸਿਓ ਸਾਰਾ ਸਮਾਨ ਤੁਹਾਨੂੰ ਕਿੱਦਾਂ ਲੱਗਾ, ਸੋਹਣਾ ਲੱਗਾ? ਤੇ ਇਹ ਹੈਗਾ ਜੀ, ਇਹ ਵੀ ਟੌਪਸ ਆ, ਇਹ ਵੀ ਏਅਰਿੰਗਸ ਮੇਰੇ ਹੀ ਆ, ਇਹ ਨੇਲ ਪਾਲਿਸ਼ ਆ, ਇਹ ਵੀ ਏਅਰਿੰਗਸ ਆ। ਤੇ ਇਹ ਹੈਗੇ ਆ ਰਸੋਈ ਦੇ ਕੱਪੜੇ ਦੇ, ਰਸੋਈ ਵਿੱਚ ਪਾਉਣ ਲਈ। ਤੇ ਇਹ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ।
ਇਹ ਭੈਣ ਮੈਨੂੰ ਕਹਿੰਦੇ ਸੀਗੇ ਤੂੰ ਵਧੀਆ ਸੂਟ ਲੈ ਲਾ, 300 'ਤੇ ਪਾਉਣ ਵਾਲਾ ਲੈ ਲਾ, ਤੇ ਮੈਂ ਕਟਰਾਈ ਦਾ ਸੂਟ ਲਿਆ ਮੋਟਾ। ਮੈਂ ਕਿਹਾ ਮੈਨੂੰ ਇਹ ਪਸੰਦ ਆ, ਇਹ ਦੇ ਦਿਓ ਮੈਨੂੰ। ਇਹ ਹੈਗਾ ਕੁੜਤਾ ਪਜਾਮਾ ਨਾਲ ਜੌਹਲ ਸਾਹਿਬ ਦਾ, ਨਾਲ ਸੀਗੇ ਪੈਸੇ ਕਾਫੀ ਸਾਰੇ, ਉਹ ਵੀ ਮੈਨੂੰ ਪੈਸੇ ਦੇ ਕੇ ਗਏ ਨਾਲ ਪਿਆਰ। ਤੇ ਇਹ ਲਿਆਏ ਆ, ਇਹ ਜਿਹੜਾ ਹੁਣ ਸਮਾਨ ਆ ਭੈਣ ਲਿਆਈ ਆ, ਇਹ ਉਹ ਆ, ਇਹ ਇੱਥੋਂ ਲੈ ਕੇ ਦਿੱਤਾ। ਬਾਕੀ ਦੇਖੋ ਜੀ ਮੇਰਾ ਕਿਚਨ ਦਾ ਸਮਾਨ ਸਾਰਾ ਬਾਹਰੋਂ ਆ ਗਿਆ ਮੈਨੂੰ ਦੋਹਾਂ ਧਿਰਾਂ ਵੱਲੋਂ। ਇਹ ਹੈਗੇ ਆ, ਇਹ ਜਿਹੜੀਆਂ ਲੀਰਾਂ ਜਿਹੀਆਂ ਆਪਾਂ ਉੱਪਰ ਮਾਰਦੇ ਹੁੰਦੇ ਹਾਂ, ਬਹੁਤ ਸੋਹਣਾ ਪਾਣੀ ਸੋਖਦੀਆਂ ਆ ਤੇ ਝੱਟ ਨਿਚੋੜ ਕੇ ਫੇਰ ਸੁੱਕੀਆਂ ਜਿਹੀਆਂ ਹੋ ਜਾਂਦੀਆਂ ਆ, ਕਾਫੀ ਸਾਰੀਆਂ ਆ। ਤੇ ਉਹ ਵੀ ਲੈ ਕੇ ਆਏ ਆ ਭਾਂਡੇ ਧੋਣ ਵਾਲੇ ਸਪੰਜ ਜਿਹੇ। ਤੇ ਇੱਧਰ ਭੈਣ ਜੀ ਵੀ ਲੈ ਕੇ ਆਏ ਆ, ਦੇਖੋ ਢੇਰ ਲੱਗ ਗਿਆ। ਇਹ ਆ ਗਿਆ ਟਿਸ਼ੂ ਪੇਪਰ, ਆਹ ਦੇਖੋ ਹੁਣ ਬਾਬਾ ਜੀ ਪਾਠ ਕਰਨ ਲੱਗੇ ਆ ਜੀ। ਟਿਸ਼ੂ ਪੇਪਰ ਆ, ਈਅਰਬਡਸ, ਤੇ ਇੱਕ ਆਹ ਪਰਫਿਊਮ ਮੇਰੇ ਲਈ ਆ, ਇੱਕ ਜੌਹਲ ਸਾਹਿਬ ਲਈ ਆ, ਇਹ ਭੈਣ ਲੈ ਕੇ ਆਈ। ਇੱਕ ਆ ਤੇਲ ਆ, ਇੱਕ ਨੀਵੀਆ ਇਹ ਆ, ਇੱਕ ਨੀਵੀਆ ਇਹ ਆ
ਹੰਕਾਰੀਆਂ ਨਿੰਦਕਾਂ ਵਿੱਚ ਦੇ ਨਾਮਦੇਵ ਮੁਖ ਲਾਇਆ, ਜਨ ਨਾਨਕ ਐਸਾ
ਤੇ ਇਹ ਆ। ਆਹ ਸੂਟ ਮੈਂ ਆਪ ਲਏ ਆ, ਦੱਸਿਓ ਕਿੱਦਾਂ ਦੇ ਆ, ਕਿਉਂਕਿ ਸਾਨੂੰ ਇੱਕ ਦੋ ਵਿਆਹ ਆਏ ਆ, ਉਹ ਭਾਜੀ ਹੁਣਾਂ ਵਾਲੇ ਵੀ ਸਵਾਵਾਂਗੇ, ਭੈਣ ਵਾਲਾ ਵੀ ਸਵਾਵਾਂਗੇ। ਤੇ ਇਹ ਵੀ
ਭਇਆ ਜਾਂ ਸੁਖ ਦਾਮ ਨਾ ਹੋਈ,
ਇੱਕ ਇਹ ਲਿਆ, ਇਹਦੇ ਨਾਲ ਔਰਗੈਂਜ਼ਾ ਦੀ ਚੁੰਨੀ ਆ ਤੇ ਇਹਦੇ ਨਾਲ ਚਨੌਨ ਦੀ ਆ।
ਵਸਿਆ ਤੇਰਾ ਮੁਖ ਨਾ ਜਾਈ।
ਦੱਸਿਓ ਸਾਰਾ ਸਮਾਨ ਤੁਹਾਨੂੰ ਕਿੱਦਾਂ ਲੱਗਾ। ਦੇਖੋ ਜੀ ਆਪਣੇ ਕੋਲ ਵਾਧੂ ਸਮਾਨ ਹੋ ਗਿਆ। ਇੱਦਾਂ ਜਦੋਂ ਆਉਂਦੇ ਇੱਦਾਂ ਲੈ ਕੇ ਆਉਂਦੇ ਆ।
ਕਹੋ ਨਾਨਕ
ਇਹ ਸੂਟ ਵੀ ਦੱਸਿਓ ਤੁਹਾਨੂੰ ਕਿੱਦਾਂ ਲੱਗੇ, ਮੈਨੂੰ ਤਾਂ ਆਪਣੇ ਆਪ ਨੂੰ ਸੋਹਣੇ ਲੱਗੇ ਆ। ਆਹ ਤਾਂ ਮੈਂ ਸਮਾਉਣਾ ਆ, ਆਹ ਥੋੜ੍ਹਾ ਠਹਿਰ ਕੇ ਸਮਾ ਲੂੰਗੀ ਫੇਰ ਹੋਰ ਕਿਸੇ ਵਿਆਹ 'ਤੇ। ਜੀ ਧਾਰਾਂ ਆਪਾਂ ਕੱਢ ਆਏ ਸੀਗੇ ਤੇ ਦੁੱਧ ਡੈਰੀ 'ਚ ਭੇਜ ਦਿੱਤਾ ਸੀ, ਪਾਇਆ ਇਹ। ਤੇ ਇੱਧਰ ਭਾਂਡੇ ਸਾਰੇ ਜਿਹੜੇ ਡੈਰੀ 'ਚੋਂ ਆਏ, ਜੋ ਬਾਲਟੀਆਂ ਵਗੈਰਾ ਸੀ, ਸਾਰਾ ਕੁਛ ਧੋ ਲਿਆ, ਸਵਾਰ ਲਿਆ। ਆਪਣੇ ਹੁਣ ਦੁੱਧ ਨੂੰ ਜਾਗ ਲਾਉਣਾ ਆ, ਇਹ ਲੱਸੀ ਵਾਲਾ ਤੇ ਇਹ ਦਹੀਂ ਵਾਲਾ। ਇੱਧਰ ਪੀਣ ਲਈ ਦੁੱਧ ਗਰਮ ਹੋਣ ਲਈ ਰੱਖ ਦਿੱਤਾ, ਇਹਦੇ ਵਿੱਚ ਅਦਰਕ ਵਗੈਰਾ ਜੋ ਪਾਉਣਾ ਸੀ ਪਾ ਦਿੱਤਾ ਸਮਾਨ। ਤੇ ਗੁੜ ਆਪਣੇ ਮੁੱਕਾ ਆ ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਖੰਡ ਹੀ ਪਾਈ ਆ। ਤੇ ਇੱਧਰ ਹੁਣ ਆਪਾਂ ਲੱਗੇ ਰੋਟੀ ਪਕਾਉਣ ਜੀ।
ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਸ਼ੇਅਰ ਵੀ ਕਰਿਆ ਕਰੋ ਜੀ ਵੱਧ ਤੋਂ ਵੱਧ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਪਕਾਉਂਦੇ ਆ ਰੋਟੀ, ਕਿਉਂਕਿ ਕਵੇਲਾ ਹੋ ਜਾਂਦਾ, ਕਾਫੀ ਹਨੇਰਾ ਹੋ ਜਾਂਦਾ ਆ, ਐਵੇਂ ਦਿਨ ਝੱਟ ਹੀ ਛਿਪ ਜਾਂਦਾ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ, ਇੱਕ ਵਾਰੀ ਫੇਰ ਕਰਦੇ ਆਪਾਂ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।